ਪਿਛਲੇ ਦਿਨੀ ਮੁਕੇਰੀਆਂ ਡਿਸਟ੍ਰਿਕਟ hoshiarpur ਦੇ ਵਿੱਚ ਵਾਰਦਾਤ ਹੋਈ ਸੀ। ਮੁਕੇਰੀਆਂ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ, ਕਿਉਂਕਿ ਥਾਣੇ ਦੇ ਬਿਲਕੁਲ ਦੋ ਸੌ ਤਿੰਨ ਸੌ ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇਂ ਇਹ ਵਾਰਦਾਤ ਹੋਈ ਸੀ। ਅ, ਪੈਸੇ ਪਲੱਸ ਗੋਲਡ ਸਨੈਚਿੰਗ ਕਰਕੇ ਲੈ ਗਏ, ਜੋ ਉਹਨਾਂ ਨੇ ਵੀਹ ਪੱਚੀ ਤੋਲੇ ਸੋਨਾ ਲਿਖਾਇਆ ਸੀ, ਹੋਰ ਗੋਲਡ ਲਿਖਾਇਆ ਸੀਗਾ ਔਰ ਕੈਸ਼ ਲਿਖਾਇਆ ਸੀਗਾ। ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ। ਇਸੇ ਦੌਰਾਨ ਹੀ ਅਸੀਂ ਇੱਕ ਐਫ I R number ਇੱਕ ਸੌ ਤਰਤਾਲੀ ਦਰਜ ਕੀਤੀ ਇੱਥੇ hoshiarpur। ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ। Then ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇੰਟਰੋਗੇਸ਼ਨ ਹਾਂ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੀਆਂ ਗੱਲਾਂ ਦੱਸੀਆਂ ਸਾਨੂੰ ਹੈਰਾਨੀਜਨਕ ਸੀਗੀਆਂ। ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੌਤੀ ਅ, ਚ- ਵਾਰਦਾਤ ਸੀ, ਸੌਰੀ, ਜਿਹੜੀ ਖੋਹ ਦੀ ਕੀਤੀ ਹੈ, ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ, ਅਨਿਤ ਅਤਿਨ ਜੋੜੇ ਨੇ। ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ, ਅਭਿਸ਼ੇਸ਼ ਰਾਣਾ, ਪ੍ਰਹਲਾਦ, ਸਾਹਿਲ ਤੇ ਰੋਹਿਤ ਹਾਂਡਾ ਐਂਡ ਅਤਿਨ ਜੋੜਾ, ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਾਲੇ ਰਹਿੰਦੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ। ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ, ਟੋਟਲ ਛੇ ਲੱਖ ਦਿੱਤਾ ਸੀ, ਛੇ ਲੱਖ ਚੋਂ ਤਿੰਨ ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਆ ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ, ਪਲੱਸ ਜਿਹੜਾ ਡੀ ਵੀ ਆਰ ਇਹ ਲਾਹ ਕੇ ਲਗਾਏ ਸੀ ਉੱਥੋਂ ਸ਼ਾਪ ਤੋਂ, ਉਹ ਡੀ ਵੀ ਆਰ ਵੀ ਰਿਕਵਰ ਹੋ ਗਿਆ ਹੈ।
ਸਰ, ਇਹ ਛੇ ਲੱਖ ਰੁਪਇਆ ਸਰ, ਇਹ ਜਿਹੜਾ ਛੇ ਲੱਖ ਰੁਪਇਆ ਦਿੱਤਾ ਸੀ, ਕੱਲ੍ਹ ਹੀ ਦਿੱਤਾ ਸੀ ਸਰ?
ਬੇਸਿਕਲੀ ਜਦੋਂ ਇਹ ਵਾਰਦਾਤ ਕਰਨ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਹਦੇ 'ਚ ਬੈਨੀਫਿਟ ਹੋਏਗਾ, ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਹੈ। ਤੇ ਉਹਦੇ ਲਈ ਇਹਨੇ ਛੇ ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਾਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਊਂਗਾ। ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਟ ਚੱਲ ਰਹੀ ਹੈਗੀ ਆ ਬੈਂਕ 'ਚ, ਅਪਰੋਕਸੀਮੇਟਲੀ ਤੀਹ ਲੱਖ ਦੇ ਲਾਗੇ ਹੈਗੀ ਆ ਲਿਮਟ ਉਹ। ਔਰ ਇਹਨੇ ਇੰਸਟਾਗ੍ਰਾਮ ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚੱਲਦੀ ਹੋਵੇ ਤਾਂ ਉਹਨੇ ਘਰੇ ਚੋਰੀ ਹੋ ਜਾਵੇ, ਉਹਦੀ ਸ਼ਾਪ ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ, ਤਾਂ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ ਇੱਕ ਸਾਲ ਲਈ, ਫਿਰ ਕੋਈ ਉਹ ਤੋਂ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ ਇੱਕ ਸਾਲ ਲਈ।
ਸਰ, ਜੁਐਲਰੀ ਦੀ ਕੀ ਸੱਚਾਈ ਹੈ, ਜਿਹੜੀ ਜੁਐਲਰੀ ਕਹੀ ਜਾ ਰਹੀ ਸੀ ਵੀ ਸੋਨੇ ਦੀ ਸਰ?
ਜਿਊਲਰੀ ਜਿਹੜੀ ਆ, ਜਿਹੜੀ ਹੁਣ ਵੀ ਇੰਟਰੋਗੇਸ਼ਨ ਚ ਆਈ ਆ, ਉਹ- ਉਹ ਸੀਗੀ ਆਰਟੀਫਿਸ਼ੀਅਲ ਜਿਊਲਰੀ ਸੀਗੀ। ਜਿਹੜੀ ਓਰੀਜਨਲ ਸੀਗੀ, ਇੱਕ ਚੇਨ ਸੀਗੀ ਡੇਢ ਤੋਲੇ ਦੀ ਔਰ ਇੱਕ ਮੁੰਦਰੀ ਹੈਗੀ ਸੀ ਅੱਧੇ ਕੁ ਤੋਲੇ ਦੀ।
ਜਿਹੜੇ ਸਰ ਅਰੈਸਟ ਹੁਣ ਕੀਤੇ ਆ, ਕਿ ਇਹ ਪ੍ਰੋਪਰ ਲੁਟੇਰੇ ਆ ਜਾਂ ਕੋਈ ਬਾਕੀ?
ਸਰ ਜੀ ਸਰ, ਜਿਵੇਂ ਕਿ ਤੁਸੀਂ ਦੱਸਿਆ ਵੀ ਅਹ, ਪਹਿਲਾਂ ਆਪਾਂ ਇੱਕ ਸੀ ਸਰ।
ਇਲੀਗਲ ਵੈਪਨ। ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ, ਪਲੱਸ ਸਾਡੇ ਕੋਲ ਹੋਰ ਵੀ ਹਿੰਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ, ਇਹਨੇ ਵੈਪਨ ਲੈ ਆਂਦੇ ਆ। ਤੁਹਾਨੂੰ ਯਾਦ ਹੋਊਗਾ ਇੱਕ ਇੱਕ ਇੰਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ, ਉਹਦੇ 'ਚ ਇਹ ਅਕਿਊਜ਼ ਸੀਗਾ ਹਾਂਡਾ। ਇਹ ਉਦੋਂ ਜੇਲ੍ਹ 'ਚ ਹੁਣ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ 'ਚ hoshiarpur ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ। ਉਹਦੇ ਤੇ ਸਾਡੀ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈਗੀ।
ਸਰ,
ਟੋਟਲ ਕਿੰਨੇ ਵਿੱਚ ਕਿੱਦਾਂ ਆਉਂਦੇ ਆ ਇਹ? ਕੋਈ ਡੀਲ ਕਰਵਾਉਂਦਾ ਵਿੱਚ ਜਾਂ ਕੋਈ
ਅਤਿਨ ਜਿਹੜਾ ਅਤਿਨ ਦਾ ਦੋਸਤ ਪ੍ਰਹਲਾਦ ਹੈਗਾ, ਪ੍ਰਹਲਾਦ ਦਾ ਦੋਸਤ ਰਾਣਾ ਹੈਗਾ, ਰਾਣਾ ਹਾਂਡੇ ਦਾ ਨੋਨ ਹੈਗਾ। ਇਹ ਗਾਂਹ ਤੋਂ ਗਾਂਹ ਤਾਲਮੇਲ ਹੋਇਆ, ਇਹ ਤਾਂ ਹੀ ਇਹ ਸਾਰਾ ਗਰੁੱਪ ਕ੍ਰੀਏਟ ਹੋਇਆ, ਕਿਉਂਕਿ ਅਤਿਨ ਆਂਡੇ ਹਾਂ ਦੂਜੇ ਨੂੰ ਨਹੀਂ ਜਾਣਦਾ, ਉਹ ਪ੍ਰਹਲਾਦ ਨੂੰ ਜਾਣਦਾ, ਪ੍ਰਹਲਾਦ ਰਾਣੇ ਨੂੰ ਜਾਣਦਾ, ਇਸ ਤਰ੍ਹਾਂ ਇਹ ਚੇਨ ਬਣੀ ਹੈਗੀ।
ਗਾਂਹ ਤੋਂ ਗਾਂਹ ਤਾਂ ਕਿ ਵਿਚੋਲਗੀ ਤੇ ਕੰਮ ਕੀਤਾ
ਯੈਸ ਯੈਸ
Sir sir
sir, total ਕਿੰਨੇ ਬੰਦੇ ਇਹਨਾਂ 'ਚ ਸੀਗੇ ਤੇ ਕਿੰਨੇ ਗ੍ਰਿਫਤਾਰ ਕਰ ਲਏ ਗਏ?
ਟੋਟਲ ਅੱਠ ਬੰਦੇ ਇਸ ਵਿੱਚ ਆਏ ਸੀ ਗਾਂਹ ਤੋਂ ਗਾਂਹ ਗੱਲ ਕਰਾਉਣ ਵਾਲੇ, ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ ਡੇਢ ਲੱਖ ਮਿਲਿਆ, ਪਿੱਛੇ ਪਿੱਛੇ ਪੈਸੇ ਰਹਿ ਗਏ। ਕਿਸੇ ਨੇ ਲੱਖ ਪਹਿਲਾਂ ਹੀ ਰੱਖ ਲਿਆ, ਕਿਸੇ ਨੇ ਪੰਜਾਹ ਹਜ਼ਾਰ ਰੱਖ ਲਿਆ, ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਪਾਸੇ।
ਕਿੰਨੀ ਕਰੰਸੀ ਸਰ ਇਹਨਾਂ ਕੋਲ?
sir weapons ਅੱਗੇ ਵੀ ਫੜ ਹੁੰਦੇ, ਪਰ ਅੱਜ ਜਿਹੜਾ ਵੈਪਨ ਦਿਖਾਈ ਦਿੰਦਾ ਪਿਆ ਤੀਹ ਬੋਰ ਦਾ ਤੁਸੀਂ ਦੱਸ ਰਹੇ ਹੋ। ਸਰ, ਇਸ ਵੈਪਨ ਦੀ ਇਨਵੈਸਟੀਗੇਸ਼ਨ ਹੋਊਗੀ ਸਰ?
ਹੰਡਰਡ ਪਰਸੈਂਟ ਜੀ, ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਿਟੀ ਦਾ ਵੈਪਨ ਹੈਗਾ ਆ, ਔਰ ਕਿੱਥੋਂ ਕਿਹੜੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ, ਕੀ ਹੈ, ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਆ।
ਕਿਉਂਕਿ ਪ੍ਰੋਹਿਬਿਟਡ ਸਰ।
ਜਵੈਲਰੀ ਸ਼ਾਪ ਨੂੰ ਪਹਿਲਾਂ ਅਤਿਨ ਜੋੜਾ ਹੀ ਚਲਾ ਰਿਹਾ ਜਾਂ ਉਹਦਾ ਕੋਈ ਹੋਰ ਵੀ ਫੈਮਿਲੀ ਮੈਂਬਰ ਵਿੱਚ ਇਨਵੋਲਵ ਹੈ, ਉਹਦਾ ਬ੍ਰਦਰ ਵਗੈਰਾ?
ਨਹੀਂ, ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ, ਇਹਦੇ ਫਾਦਰ ਦੀ ਡੈਥ ਹੋ ਗਈ ਅਪਰੋਕਸੀਮੇਟਲੀ ਚਾਰ ਸਾਲ ਪਹਿਲਾਂ, ਅਤੇ ਇਹੀ ਆਪ ਹੀ ਸ਼ੋਪ ਚਲਾ ਰਿਹਾ ਆ, ਅਤੇ ਇਹਦੀਆਂ ਸਿਸਟਰ ਹੈਗੀਆਂ, ਉਹ ਮੈਰਿਡ ਹੈਗੀਆਂ।
ਕੋਈ ਫੈਮਿਲੀ ਦੀ ਇਨਵੋਲਵਮੈਂਟ ਨਹੀਂ?
ਨਹੀਂ, ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ। ਫਰਦਰ ਜੇ ਇਨਵੈਸਟੀਗੇਸ਼ਨ 'ਚ ਆਏਗਾ ਤਾਂ ਕਰਾਂਗੇ ਜੀ।
ਸਰ, ਕਿੰਨਾ ਕੈਸ਼ ਬਰਾਮਦ ਹੋਇਆ ਜੀ?
ਤਿੰਨ ਲੱਖ ਦੇ ਤਿੰਨ ਲੱਖ ਹੋ ਗਿਆ ਰਿਕਵਰ, ਬਾਕੀ ਹਾਲੇ ਸਾਡੀ ਪੈਂਡਿੰਗ ਹੈਗੀ
ਛੇ ਲੱਖ ਦੀ ਚੇਨ ਸੀ।
ਇਸ ਪ੍ਰੀ ਨਿਯੋਜਿਤ ਵਾਰਦਾਤ ਦਾ ਖੁਲਾਸਾ ਜਿਹੜੇ ਕਿੱਦਾਂ, ਇਹ ਕਿਸ ਕਿੱਦਾਂ ਹੋਇਆ ਇਹ ਕਿ ਇਹਨਾਂ ਦੀ ਪ੍ਰੀ ਨਿਯੋਜਿਤ ਵਾਰਦਾਤ ਹੈਗੀ?
ਜੀ। ਇਹ ਇਹ ਦੱਸਿਆ ਜੀ, ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਤੁਸੀਂ ਸ਼ਾਇਦ ਲੇਟ ਆਏ ਆ ਜੀ।
ਓਕੇ, ਠੀਕ ਹੈ ਸਰ।
ਬੰਦ ਕਰ ਦਿਓ।